ਮੈਂ ਇਹ ਗੱਲ ਜ਼ਰੂਰ ਕਹਾਂਗਾ, ਜਿਵੇਂ ਕਿ ਪ੍ਰਧਾਨ ਸਾਹਿਬ ਨੇ ਪਹਿਲੇ ਕਹੀ ਹੈ ਕਿ ਸ਼੍ਰੀਮਾਨ ਮਹੰਤ ਸਾਹਿਬ ਜੀ, ਜੋ ਕਿ ਜਿਸ ਦਿਨ ਅਖੰਡ ਪਾਠ ਸਾਹਿਬ ਆਰੰਭ ਹੋਏ ਸਨ, ਆਪ ਉਹਨਾਂ ਨੇ ਆ ਕਰਕੇ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਸਨ। ਅੱਜ ਸਮਾਪਤੀ ਤੇ ਪਹੁੰਚਣਾ ਸੀ, ਉਹਨਾਂ ਦਾ ਲੰਗਰ ਵੀ ਇੱਥੇ ਸੀ। ਅਚਾਨਕ ਜਿਹੜੀ ਹੈ ਕੋਈ ਮੀਟਿੰਗ ਹੋ ਗਈ, ਜਿਸ ਤਰ੍ਹਾਂ ਦੱਸਿਆ ਪ੍ਰਧਾਨ ਸਾਹਿਬ ਨੇ, ਇਸ ਕਰਕੇ ਉਹ ਨਹੀਂ ਪਹੁੰਚ ਪਾਏ। ਦਾਸ ਨੂੰ ਕਹਿ ਗਏ ਸਨ ਕਿ ਇੱਥੇ ਤੁਸਾਂ ਜਾਣਾ, ਹਾਜ਼ਰੀ ਭਰਨੀ ਹੈ। ਹੁਕਮ ਸਿਰ ਮੱਥੇ ਨੂੰ ਮੰਨਦੇ ਹੋਇਆਂ ਦਾਸ ਇੱਥੇ ਪਹੁੰਚਿਆ ਹੈ ਤੇ ਮਹਾਂਪੁਰਸ਼ਾਂ ਦੀ ਜੋ ਹੈ ਅਚਾਨਕ ਹੀ ਜੋ ਮੀਟਿੰਗ ਦੇ ਕਾਰਨ ਉਹਨਾਂ ਨੂੰ ਜਾਣਾ ਪਿਆ, ਨਹੀਂ ਪਹੁੰਚ ਸਕੇ। ਆਓ ਅਸੀਂ ਰਲ ਮਿਲ ਕੇ ਸ਼ਬਦ ਪੜ੍ਹ ਕੇ ਫਿਰ ਅਸੀਂ ਆਨੰਦ ਸਾਹਿਬ ਦਾ ਪਾਠ ਕਰਾਂਗੇ। ਰਾਮ ਰਾਏ ਹੋਇ ਬੈਦ ਬਨਵਾਰੀ, ਰਾਮ ਰਾਏ ਹੋਇ ਬੈਦ ਬਨਵਾਰੀ, ਰਾਮ ਰਾਏ ਹੋਇ ਬੈਦ ਬਨਵਾਰੀ, ਰਾਮ ਰਾਏ ਹੋਇ ਬੈਦ ਬਨਵਾਰੀ। ਆਪਣੇ ਸੰਤ ਲੇਹੁ ਉਬਾਰੀ, ਆਪਣੇ ਸੰਤ ਲੇਹੁ ਉਬਾਰੀ, ਰਾਮ ਰਾਏ ਹੋਇ ਬੈਦ ਬਨਵਾਰੀ, ਰਾਮ ਰਾਏ ਹੋਇ ਬੈਦ ਬਨਵਾਰੀ। ਆਪਣੇ ਸੰਤ ਲੇਹੁ ਉਬਾਰੀ, ਆਪਣੇ ਸੰਤ ਲੇਹੁ ਉਬਾਰੀ, ਰਾਮ ਰਾਏ ਹੋਇ ਬੈਦ ਬਨਵਾਰੀ, ਰਾਮ ਰਾਏ ਹੋਇ ਬੈਦ ਬਨਵਾਰੀ। ਨੈਣ ਨੀਰ ਬਹੈ ਤਨ ਖੀਣਾ, ਤੇ ਕੇਸ ਦੁੱਧ ਬਾਣੀ। ਨੈਣ ਨੀਰ ਬਹੈ ਤਨ ਖੀਣਾ, ਤੇ ਕੇਸ ਦੁੱਧ ਬਾਣੀ। ਰੋਦਾ ਕੰਠ ਸ਼ਬਦ ਨਹੀਂ ਉਚਰੈ, ਆਪ ਕਿਆ ਕਰੇ ਪੁਰਾਣੀ।
ਰੋਦਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰੇ ਪੁਰਾਨੀ, ਅਬ ਕਿਆ ਕਰੇ ਪੁਰਾਨੀ, ਅਬ ਕਿਆ ਕਰੇ ਪੁਰਾਨੀ। ਰਾਮ ਰਾਏ ਹੋਇ ਬੈਦ ਬਨਵਾਰੀ, ਰਾਮ ਰਾਏ ਹੋਇ ਬੈਦ ਬਨਵਾਰੀ, ਰਾਮ ਰਾਏ ਹੋਇ ਬੈਦ ਬਨਵਾਰੀ। ਮਾਥ ਪੀਰ ਸਰੀਰ ਜਲਨ ਹੈ, ਕੜਕ ਕਲੇਜੇ
ਆਏ ਕਰਦਾ।
ਮਾਥ ਪੀਰ ਸਰੀਰ ਜਲਨ ਹੈ, ਕੜਕ ਕਲੇਜੇ ਮਾਹੀ। ਐਸੀ ਵੇਦਨ ਉਪਜ ਪਈ, ਵਾ ਕਾ ਔਖਦ ਨਾਹੀ। ਐਸੀ ਵੇਦਨ ਉਪਜ ਖੜੀ ਪਈ, ਵਾ ਕਾ ਔਖਦ ਨਾਹੀ, ਵਾ ਕਾ ਔਖਦ ਨਾਹੀ, ਵਾ ਕਾ ਔਖਦ ਨਾਹੀ। ਰਾਮ ਰਾਏ ਹੋਇ ਬੈਦ ਬਨਵਾਰੀ, ਰਾਮ ਰਾਏ ਹੋਇ ਬੈਦ ਬਨਵਾਰੀ। ਆਪਣੇ ਸੰਤੇ ਲੇਹੁ ਉਬਾਰੀ, ਆਪਣੇ ਸੰਤੇ ਲੇਹੁ ਉਬਾਰੀ। ਰਾਮ ਰਾਏ ਹੋਇ ਬੈਦ ਬਨਵਾਰੀ, ਰਾਮ ਰਾਏ ਹੋਇ ਬੈਦ ਬਨਵਾਰੀ। ਹਰ ਕਾ ਨਾਮ ਅੰਮ੍ਰਿਤ ਜਲ ਨਿਰਮਲ, ਇਹ ਔਖਦ ਜਗ ਸਾਰਾ, ਇਹ ਔਖਦ ਜਗ ਸਾਰਾ।
ਹਰ ਕਾ ਨਾਮ ਅੰਮ੍ਰਿਤ ਜਲ ਨਿਰਮਲ, ਇਹ ਔਖਦ ਜਗ ਸਾਰਾ, ਇਹ ਔਖਦ ਜਗ ਸਾਰਾ। ਗੁਰ ਪ੍ਰਸਾਦ ਕਹੈ ਜਨ ਭੀਖਨ, ਪਾਵ ਮੋਖ ਦੁਆਰਾ, ਪਾਵ ਮੋਖ ਦੁਆਰਾ, ਪਾਵ ਮੋਖ ਦੁਆਰਾ। ਰਾਮ ਰਾਏ ਹੋਏ ਬੈਦ ਬਨਵਾਰੀ, ਰਾਮ ਰਾਏ ਹੋਏ ਬੈਦ ਬਨਵਾਰੀ। ਆਪਣੇ ਸੰਤ ਲੇਹੁ ਉਬਾਰੀ, ਆਪਣੇ ਸੰਤ ਲੇਹੁ ਉਬਾਰੀ। ਰਾਮ ਰਾਏ ਹੋਏ ਬੈਦ ਬਨਵਾਰੀ, ਰਾਮ ਰਾਏ ਹੋਏ ਬੈਦ ਬਨਵਾਰੀ, ਰਾਮ ਰਾਏ ਹੋਏ ਬੈਦ ਬਨਵਾਰੀ। ਵਾਹਿਗੁਰੂ। ਰਾਮਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਭਰੀ, ਸ਼ਬਦ ਗਾਵਨ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲ, ਹਰਿ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ। ਅੰਗੀਕਾਰ ਕਰ ਤੇਰਾ ਕਾਰਜ ਸਭ ਸਵਾਰ, ਸਭਨਾ ਅੰਦਰ ਸਮਰੱਥ ਸੁਆਮੀ, ਸੋ ਕਿਉ ਮਨ ਵਿਸਾਰੈ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੈ, ਕਰਤਾ ਤੇਰੈ ਸਭ ਕੁਛ ਹੈ, ਜਿਸ ਦੇਹਿ ਸੋ ਪਾਵੈ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ। ਨਾਮ ਜਿਨ ਕੈ ਮਨ ਵਸਿਆ ਬਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੈ, ਸਾਚ ਨਾਮ ਮੇਰਾ ਆਧਾਰ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਪ੍ਰਸਾਦ ਸੁਖ ਬਣਿਆ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਮਿਲਾ ਗੁਰ ਭੇਟੋ, ਤਿਸ ਦੀਆਂ ਇਹ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰ, ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਜ ਸ਼ਬਦ ਤਿਨ ਘਰ ਸੁਭਾਗੈ, ਸੁਭਾਗੈ ਸ਼ਬਦ ਵਾਜੇ ਅਨਹਦ ਜਿਤ ਘਰ ਧਾਰਿਆ। ਪੰਜ ਦੂਤ ਤੁਧ ਵਾਸ ਕੀਤੇ ਕਾਲ ਕੰਟਕ ਮਾਰ। ਤੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰਿ ਕੈ ਲਾਗੇ। ਕਹੈ ਨਾਨਕ ਤੈ ਸੁਭਾਗੇ ਘਰ ਅਨਹਦ ਵਾਜੇ। ਆਨੰਦ ਸਰੋਵਰ ਆਪ ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਬ੍ਰਹਮ ਪਾਇਆ ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੇ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ।
ਵਾਹਿਗੁਰੂ ਜੀ ਕਾ ਖਾਲਸਾ।